ਚੰਨੀ ਤਾਂ ਕਹਿੰਦਾ, ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਹੱਦ ਆ ਯਾਰ, ਹੱਦ ਆ ਯਾਰ, ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ। ਹੁਣ ਦਸ ਤੇ ਗਿਆਰਾਂ ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ ਦੋ ਹਜ਼ਾਰ ਇੱਕੀ ਚ ਕੀ ਕਿਹਾ ਸੀ, ਬਾਈ ਚ ਕੀ ਕਿਹਾ ਸੀ, ਤੇਈ ਚ ਕੀ ਕਹਿੰਦੇ ਹੋ, ਚੌਵੀ ਚ ਕੀ ਕਿਹਾ, ਪੱਚੀ ਚ ਕੀ ਕਹਿੰਦੇ ਹੋ। ਸਭ ਰਲੇ ਹੋਏ ਨੇ ਆਪਸ ਦੇ ਵਿੱਚ। ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ। ਕਿਆ ਉਹ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆ ਅੱਗਾ ਅੱਗੇ? ਪਹਿਲਾਂ ਆਪਾਂ ਪੀਏਯੂ ਚ ਡਿਬੇਟ ਰੱਖੀ ਸੀ, ਕੋਈ ਆਇਆ ਸੀ? ਇੱਕ ਵੀ ਬੰਦਾ ਆਇਆ ਸੀ? ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ, ਕਿਉਂਕਿ ਭੱਜਦੇ ਆ, ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ, ਤਰਕ ਹੈ ਨਹੀਂ, ਕਾਣੇ ਨੇ, ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ। ਇਹਨਾਂ ਦੀਆਂ ਉਹ ਗੱਲਾਂ ਨੇ ਆ ਬਿੱਟੂ ਹੋਰਾਂ ਦੀਆਂ। ਚਲੋ ਸੁਖਬੀਰ ਤਾਂ ਖੁਸ਼ ਹੀ ਹੋਣਾ ਵੀ ਸ਼ੁਕਰ ਹੈ ਯਾਰ ਸਾਈਡ ਤੇ ਹੋ ਗਿਆ। ਹਾਂ, ਲੋਕਾਂ ਨੂੰ ਸਾਰਾ ਪਤਾ ਸਰ। ਇਹਨਾਂ ਦੀਆਂ ਗੱਲਾਂ ਪਤਾ ਕਿਹੋ ਜਿਹੀਆਂ ਹੁੰਦੀਆਂ ਨੇ? ਗੱਲ ਕਹਿਣੀ ਹੈ ਪਰ ਘੁਮਾ ਕੇ ਕਹਿਣੀ ਹੈ, ਨਾ ਇਹ ਲੱਗੇ ਹੱਕ ਚਾ, ਨਾ ਇਹ ਲੱਗੇ ਵਿਰੋਧ ਚਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਨਾ। ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ, ਦੋ ਸੁੱਕੀਆਂ ਇੱਕ ਵਗੇ ਨਾ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਨਾ। ਜਿਹੜੀ ਵਗੇ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ। ਆ ਨੇ ਨਾ ਲੀਡਰਾਂ ਦੇ ਬਿਆਨ, ਬਾਜਵੇ ਹੋਰਾਂ ਦੇ, ਬਿੱਟੂ ਹੋਰਾਂ ਦੇ, ਬੜਿੰਗ ਹੋਰਾਂ ਦੇ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ। ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ, ਲੈ ਨਾਲੇ ਕਹਿੰਦੇ ਸੂਏ ਨਾ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ, ਦੋ ਲਾਂਗੜੇ ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ ਉਹਦੀ ਕੀਮਤ ਤਿੰਨ ਰੁਪਈਏ, ਦੋ ਖੋਟੇ ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ ਉਹਨੂੰ ਚੈੱਕ ਕਰਨ ਆਏ ਤਿੰਨ ਸੁਨਿਆਰੇ, ਦੋ ਅੰਨੇ ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ ਇੱਕ ਵੱਜੀ ਨਾ। ਆ ਇਹਨਾਂ ਦੇ ਬਿਆਨ ਨੇ ਜੀ, ਕਰ ਲੋ ਕੀ ਕਰ ਲੋ।
ਇਹਨਾਂ ਦੇ ਤਾਂ ਚਿਰੜ ਭੂੰਡੀਆਂ ਕੱਢ ਦਾਂਗੇ ਇਹਨਾਂ ਦੀਆਂ ਆਪਾਂ ਬਸ। ਲੈ ਹੁਣ ਐ ਕਰੋ, ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜ ਭੂੰਡੀਆਂ ਕੀ ਹੁੰਦੀਆਂ ਨੇ। ਦੱਸ ਤੁਸੀਂ ਵੀ ਨਹੀਂ ਸਕਦੇ, ਤੁਸੀਂ ਵੀ ਇੰਨੀ ਕਹਿ ਸਕਦੇ ਹੋ ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨੇ ਜੀ ਬਸ। ਸੋ ਐਸੇ ਤਰ੍ਹਾਂ ਡਟੇ ਰਹੋ। ਆਮ ਆਦਮੀ ਪਾਰਟੀ ਸਰਕਾਰ ਤੁਹਾਡੀ ਹੈ, ਤੁਸੀਂ ਚਲਾ ਰਹੇ ਹੋ, ਤੁਸੀਂ ਹੀ ਚਲਾਓਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਘੱਟ ਹੈ, ਲੁਧਿਆਣੇ ਵਾਲੇ ਪਾਸੇ ਤੱਕ ਤਾਂ ਪਹੁੰਚੇ, ਜਿੱਥੇ ਜ਼ੋਰ ਲਾ ਲਿਆ। ਇੱਥੇ ਮੁੱਲਾਪੁਰ ਵੀ ਆਏ ਸੀ ਇਹ, ਵੋਟਾਂ ਲੁਧਿਆਣੇ ਪਈ ਜਾਂਦੀਆਂ ਸੀ, ਆ ਬੜਿੰਗ ਤੜਿੰਗ ਹੋਰੀ ਮੁੱਲਾਪੁਰ ਫਿਰਦੇ ਸੀ। ਵੀ ਉੱਥੇ ਜਾਓ ਭਾਈ ਜਿੱਥੇ ਜਾਣਾ, ਉੱਥੇ ਉਹਨੇ ਬੁਲਾਇਆ ਹੀ ਨਹੀਂ। ਉਹ ਕਹਿੰਦਾ ਇੱਥੇ ਨਾ ਆਇਓ। ਕਹਿੰਦਾ ਜੇ ਊਂ ਤਾਂ ਮੈਂ ਦਸ ਪੰਦਰਾਂ ਹਜ਼ਾਰ ਨਾਲ ਹਾਰੂੰਗਾ, ਜੇ ਤੁਸੀਂ ਆ ਗਏ ਮਾਂ ਦਿਓ ਪੁੱਤੋ ਪੈਂਤੀ ਚਾਲੀ ਤੇ ਹਾਰੂੰ। ਆ ਇਹਨਾਂ ਦੀ ਰੈਪੂਟੇਸ਼ਨ ਹੈ। ਥੋੜਾ ਜਿਹਾ ਉੱਚੀ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿੰਦਾਬਾਦ ਰਹੋ, ਆਬਾਦ ਰਹੋ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਮਿਹਰਬਾਨੀ।